ਕੀ ਹੋ ਗਈ, ਵੜ ਦਵਾਂ?
ਆ ਲੰਘ ਕੇ ਗਈ ਬਾਈ ਕਰਤਾਰ ਕੋ ਮਨੇ ਕਿਆ ਦੇਖ ਕੇ ਗਈ ਆ?
ਕਹਿੰਦੀ ਵੀ ਵੜ ਦਵਾਂ।
ਇਹ ਬਾਈ ਕਹਿੰਦਾ ਮਨਾ ਕਹਿੰਦਾ ਦੇਖ ਕੇ ਗਈ ਵੱਢਣ ਜੋਗੀ ਹੋ ਗਈ ਕਿ ਨਹੀਂ। ਜੱਗੇ ਨੇ ਫੋਨ ਕਰਿਆ ਤਾਂ ਬਾਈ ਗਿਆ ਈ ਤੇ ਦੇਖ ਨਹੀਂ ਹੋਇਆ, ਆਏ ਤੇ ਆਏ ਐਲਬੋ ਜਿਹਾ ਬਣਾ ਕੇ ਪਰ ਨਿਕਲ ਗਈ। ਇੱਕ ਸਾਈਡ ਜੇ ਪਰ ਨੁਕਸਾਨ ਕਰਿਆ ਇਹ, ਹੁਣ ਧਿਆਨ ਰੱਖਣਾ ਪਏ ਕਰਨ ਇਹਨਾਂ ਦਾ ਵੀ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਠੀਕ ਆ, ਤਾਂ ਠੀਕ ਆ।
ਮੌਸਮ ਹੈਗਾ ਮੀਂਹ ਵਾਲਾ, ਪਾਈ ਫਿਰਦੇ ਟੀ-ਸ਼ਰਟਾਂ, ਠੰਡ ਹੈਗੀ ਪੂਰੀ। ਮਨਾ ਕਹਿੰਦਾ ਮੈਂ ਤਾਂ ਪਾਉਣੀ ਨਹੀਂ ਹੈਗੀ, ਮੈਨੂੰ ਵੀ ਇਹੀ ਜਿਹੀ ਪਾ ਲਿਆ। ਮਨੇ ਹਾਂ ਠੰਡ ਮੰਨੂਗਾ ਹੀ ਨਹੀਂ ਐਤਕੀ।
ਹਾਂ, ਕੰਮ ਕਰ ਲਈਏ, ਠੰਡ ਕਾਹਦੀ।
ਹੈਂ ਕਹਿੰਦਾ ਕੰਮ ਕਰ ਲਈਏ, ਠੰਡ ਕਾਹਦੀ, ਜੇ ਬਿਮਾਰੇ ਹੋ ਗਏ ਫਿਰ ਕੰਮ ਨੂੰ ਵੀ ਕਿਆ ਕਰੂਗਾ ਇਹ ਜਿਹੇ ਨੂੰ।
ਹੁਣ ਨਹੀਂ ਹੁੰਦਾ, ਹੁਣ ਜਿਹੜਾ ਹੋਣਾ ਹੋ ਲੂ।
ਹਾਂ ਕਿਉਂਕਿ ਬਾਈ ਅੱਜ ਕੱਲ੍ਹ ਹੁਣ ਸਾਡਾ ਵਿਆਹਾਂ 'ਚ ਹੱਥ ਜ਼ਿਆਦਾ ਏ, ਤਾਂ ਕਰਕੇ ਤੜਕੇ ਹੀ ਹੁਣ ਮਨਾ ਕਹਿੰਦਾ ਕੱਖ ਤਾਂ ਵੱਢਣੇ ਹੀ ਪੈਣੇ, ਜੇ ਨਾ ਜਾਈਏ ਤਾਂ ਵੀ ਔਖਾ ਏ। ਮਨੇ ਦੋ ਵਿਆਹ
ਤਿੰਨ
ਤਿੰਨ ਵਿਆਹ ਆ ਗਏ ਬਾਈ ਇਕੱਠੇ ਹੀ। ਕੰਮ ਵੀ ਮਨੇ ਨੇ ਹੁਣ ਮਤਲਬ ਉਧਰ ਛੱਡਤਾ ਆਪਣੇ ਡਿਊਟੀ ਕਰਨੀ, ਉਧਰ ਤੇ ਵੀ ਫੋਨ ਆਈ ਜਾਂਦੇ ਬਾਈ ਜਿਹੜੇ ਮਤਲਬ ਬਾਹਰ ਕੰਮ ਹੈ ਵੀ ਸਾਡੇ ਆਹ ਠੀਕ ਕਰ ਜਾ, ਆਹ ਠੀਕ ਕਰ ਜਾ, ਤੇ ਵਿਆਹ 'ਚ ਵੀ ਜਾਣਾ ਜ਼ਰੂਰੀ ਹੈ।
ਹੁਣ ਖੁੱਲਾ ਹੋ ਗਿਆ ਕੰਮ,
ਕੰਮ ਸਾਰੇ ਫਸੇ ਪਏ ਆ, ਤਾਂ ਕਰਕੇ ਤੜਕੇ ਹੀ ਕੱਖ ਵੱਢਣ ਆਏ ਆ। ਜਦੋਂ ਕੱਖ ਵੱਢਣ ਆਏ ਆਉਂਦੀ ਸਾਈਡ ਬਾਈ ਦਾਤ ਖੋ ਗਿਆ ਪਹਿਲਾਂ, ਦਸ ਮਿੰਟ 'ਚ ਦਾਤ ਲੱਭਿਆ ਏ। ਤੇ ਮਨੇ ਨੂੰ ਇੱਕ ਬੰਦਾ ਵੀ ਮਿਲ ਗਿਆ ਤਾਂ ਮੈਂ ਤਾਂ ਇਹਨੂੰ ਕਿਹਾ ਹੁਣ ਆਪਣਾ ਦੇਖ ਕੇ ਵੱਢੀ, ਕਿਤੇ ਗਿੱਟਾ ਗੁੱਟਾ ਨਾਲੇ ਨਾ ਜਾਵੇ। ਮਿਲ ਗਿਆ।
ਸਭ ਕੁਝ ਮਿਲ ਗਿਆ।
ਮਨੇ ਕਿੰਨੀ ਵਾਰ ਮੋਟਰਸਾਈਕਲ ਫੁੱਟਿਆ? ਚਾਰ ਵਾਰ।
ਚੱਲ ਇੰਨਾ ਯਾਦ ਨਹੀਂ ਕਰੀਦਾ,
ਚਾਰ ਵਾਰ ਮੋਟਰਸਾਈਕਲ ਦਾ ਮੂੰਹ ਫੁੱਟਿਆ ਏ ਇੱਕ ਚੀਜ਼ ਕਰਕੇ। ਹੁਣ ਬਸ
ਦੱਸ ਨਹੀਂ ਸਕਦੇ, ਦੱਸ ਨਹੀਂ ਸਕਦੇ।
ਹੈਂ ਦੱਸ ਨਹੀਂ ਸਕਦੇ ਆ। ਮਨੇ ਤੇਰਾ ਦਾਤ ਮੈਂ ਉਦਾਂ ਦੇਖਿਆ ਤਿੱਖਾ ਤੁੱਖਾ ਹੈ ਨਹੀਂ, ਤੂੰ ਜ਼ੋਰ ਗਲੇ ਵੱਢ ਰਿਹਾ ਏ।
ਦੇਖ ਲੈ ਬੜਾਈ ਦੇ ਥੱਲੇ ਦੇ
ਹੈਂ ਹੈਂ ਇਹ ਤਾਂ ਹੈ ਬਾਈ। ਮਾਸੀਓਂ ਬਰਸੀਨ ਉੱਠਿਆ ਇਹਦਾ। ਬਾਕੀ ਹਾਂ ਹਾਂ ਸਪਰੇਅ ਕਰੀ ਆ ਬਾਈ ਦਾਰੂ ਦੀ ਇਹਨੇ।
ਮਸੀ ਕਾਤੇ ਆਲੇ ਨਾਲੇ ਨੂੰ ਦੇਖਤਾ ਨਹੀਂ, ਕੋਈ ਦਾਰੂ ਦੂਰੂ ਨਹੀਂ ਕਰੀ, ਇੱਕ ਸਪਰੇਅ ਨਹੀਂ ਕਰੀ, ਇੱਕ ਸਪਰੇਅ ਸਿਰਫ ਇੱਕ ਵਾਰ ਉੱਨੀ ਉੱਨੀ ਦੀ ਕਰੀ ਸੀ ਮੈਂ ਪਹਿਲਾਂ।
ਬਾਕੀ ਬਾਈ ਕਾਤੇ ਨਹੀਂ ਜਦ ਤੇ ਧੁੱਪ ਨਿਕਲਣ ਲੱਗੀ ਜਦ ਤੇ ਉੱਠ ਖੜਿਆ, ਪਹਿਲਾਂ ਦਬਿਆ ਪਤਾ
ਬਾਈ ਜੀ ਪਤਾ ਨਹੀਂ ਕਿਹੜਾ ਬੀਜ ਬੰਦਿਆਂ ਨੇ ਲਿਆ ਵਾਲਾ ਆਹ ਵਾਲਾ।
ਕਾਹਦਾ ਬਰਸੀਨ ਦਾ ਤਕੜਾ ਹੈ।
ਹਾਂ ਦੇਖੀ ਤੂੰ ਪਿੱਛੇ ਪਿੱਛੇ
ਮਨੇ ਸਪਰੇਅ ਕਰਤੀ ਐਤਕੀ ਕੋਈ ਕਣਕ ਕੁਣਕ ਨੂੰ
ਕਾਹਦੀ ਕਣਕ ਨੂੰ ਸਾਰੀਆਂ ਸਪਰੇਆਂ, ਬਸ ਇੱਕ ਰਹਿ ਗਈ ਹੁਣ ਕਰਨੀ ਜਿਹੜੀ।
ਸਪਰੇਅ। ਬਾਈ ਭਈਏ ਨੂੰ ਫੋਨ ਲਾਇਆ ਤਾਂ ਭਈਆ ਕਹਿੰਦਾ ਵੀ ਦੋ ਦਿਨ ਖੜ ਜਾ ਸਰਦਾਰ, ਮੀਂਹ ਦੇਖ ਲੈ।
ਬਾਕੀ ਬਈ ਇੱਕ ਹੋਰ ਗੱਲ ਮੈਂ ਹੋਰ ਸੁਣੀ ਹੈ, ਕਹਿੰਦੇ ਅੱਠ ਸੌ ਛੱਬੀ ਨੂੰ ਦਾਣਾ ਨਹੀਂ ਪੈ ਰਿਹਾ ਹੈ, ਵੀ ਇਹ ਸੱਚ ਹੈ ਕਿ ਗਲਤ?
ਹਾਂ ਅੱਠ ਸੌ ਛੱਬੀ ਨੂੰ ਮਨੇ ਦਾਣਾ ਹਾਲੇ ਕਿਸੇ ਨੂੰ ਵੀ ਨਹੀਂ ਪੈ ਰਿਹਾ।
ਹਜੇ ਯਾਰ ਬਣਨਾ ਯਾਰ, ਹਜੇ ਤਾਂ ਬਣਨਾ,
ਮੈਂ ਤੁਹਾਨੂੰ ਦੱਸਾਂ ਜਿੰਨੀਆਂ ਵੀ ਕਣਕਾਂ ਏ ਸਾਰੀਆਂ ਨਿਸਰ ਕੇ ਆਪਣੀਆਂ ਬੱਲਾਂ ਬਾਹਰ ਨਿਕਲੇ, ਦਾਣਾ ਕਿਸੇ ਨੂੰ ਨਹੀਂ ਪਿਆ ਹੈਗਾ।
ਹਜੇ ਕੁਝ ਨਹੀਂ ਬਣਿਆ, ਹਜੇ ਤਾਂ ਬਣਨਾ ਯਾਰ।
ਹਲੇ ਟਾਈਮ ਪਿਆ ਤੂੰ ਦੇ ਲੈ, ਵਿਸਾਖੀ ਦੇ ਨੇੜੇ ਜੇ ਵੱਢ ਹੁੰਦੀ ਕਣਕ, ਡੇਢ ਮਹੀਨਾ ਪਿਆ ਹਲੇ, ਦਾਣੇ ਹੀ ਬਣਨਾ ਏ।
ਯਾਰ ਬਹੁਤ ਟਾਈਮ ਪਿਆ ਹਜੇ ਤਾਂ, ਉਹੀ ਹੈ।
ਬਾਕੀ ਬਾਈ ਜੱਗੇ ਨੇ ਕੱਲ ਕਰਿਆ ਤਾਂ ਫੋਨ, ਮੇਤੇ ਚੱਕ ਨਹੀਂ ਹੋਇਆ, ਕਹਿੰਦਾ ਤੇਰੀ ਕਣਕ 'ਚ ਬੜੀ ਵੀ ਗੈਮ ਹੈ, ਭਰੋਸਾ ਮੰਨਿਆ ਨਹੀਂ ਹੈਗਾ। ਤਾਂ ਫੇਰ ਮੈਂ ਅੱਜ ਦੇਖ ਕੇ ਆਇਆ ਉੱਥੇ ਵੀ ਉੱਥੇ ਵੀ ਬਾਈਪਾਸ ਜਾਂ ਬਣਾ ਕੇ ਲੰਘ ਗਈ।
ਚਲ ਕੋ ਖਾਣਾ ਤਾਂ ਹੈਗਾ ਹੀ ਆ ਉਹਨਾਂ ਨੂੰ।
ਮਤਲਬ ਬਾਈਪਾਸ ਐਂ ਲੱਗਦਾ ਸੀ ਕਿ ਬੜਾ ਜਾਨਵਰ ਲੰਘਿਆ ਵਾ ਦੋ ਤਿੰਨ ਜਗ੍ਹਾ ਨੂੰ।
ਉਹ ਆਏ ਆ ਫੇਰ ਗਏ ਆ ਫਿਰ।
ਹੂੰ
ਹੁਣ ਕਣਕ ਪੱਕੀ ਉਹਦੇ ਪਰ ਆ ਗਈ ਨਸਾਰੇ ਪਰ, ਨਸਾਰੇ ਪਰ ਆ ਗਈ।
ਨੇੜੇ ਖੇਤ ਕਰਕੇ ਆ, ਹੂੰ ਨੇੜੇ ਬਾਈ ਖੇਤ ਪੈਂਦਾ ਡੈਰੀ ਪਿੱਛੇ ਆਪਣਾ ਹੀ, ਤਾਂ ਕਰਕੇ ਉਹ ਵਿੱਚ ਨੂੰ ਉਦਾਂ ਲੰਘ ਗਈ।
ਹੁਣ ਆਇਓ ਲੱਗਦਾ
ਚੱਲ ਕੋਈ ਨਹੀਂ, ਜਿਹੜੇ ਉਹਦੇ ਕਰਮਾਂ ਚ ਉਹਨੇ ਖਾ ਲੈਣਾ। ਪਰ ਖਾਂਦੀ ਘੱਟ ਹੈ ਕਹਿੰਦੇ, ਜਦ ਲੰਗੀ ਨਾ ਜਿਹੜੀ ਉਹ ਫਾਂਟਾ 'ਚ ਗੇਰ ਗਈ, ਉਹ ਕੰਮ ਖਰਾਬ ਹੈ।
ਨਵੀਂ ਕੰਬਾਈਨ ਦੀ ਕੋਈ
ਨਵੀਂ ਕੰਮਾਂ ਤੀ ਟੈਸਟ ਡਰਾਈਵ ਹੋ ਰਹੀ ਆ।
ਟੈਸਟ ਡਰਾਈਵ।
ਬਾਕੀ ਬਾਈ ਦੋ ਦਿਨ ਕਹਿੰਦੇ ਦੱਸਿਆ ਪਿਆ ਮੀਂਹ, ਆਈਡੀਆ ਹੁਣ ਤੁਸੀਂ ਲਾ ਲਿਓ ਬਾਈ, ਪਿਆ ਹੈ ਨਹੀਂ।
ਅਸੀਂ ਤਾਂ ਕਹਿੰਦੇ ਪਿਆ ਹੀ ਨਹੀਂ, ਜੇ ਹਲਕਾ ਹਲਕਾ ਪੈਣਾ ਬਾਈ ਪਾਣੀ ਦਾ ਲਾ ਲੈਣ ਦੋਗੇ
ਆ ਬੱਦਲ ਦੇਖ ਲਓ ਕਿਹੜੇ ਹਿਸਾਬ ਨਾਲ। ਮਰੇ ਪਾਣੀ ਲਾਤਾ ਆਪਾਂ ਨੇ
ਤੁਸੀਂ ਤਾਂ ਲਾਤਾ ਬਈ, ਅਸੀਂ ਖੜੇ ਨਹੀਂ ਇਹਦੇ ਵਾਸਤੇ।
ਮੀਂਹ ਕਰਕੇ। ਉਹ ਮਨੇ ਗੱਲ ਸੁਣ ਲੈ, ਜੇ ਮੀਂਹ ਪੈ ਗਿਆ ਤੇਰੇ ਯਾਰ ਦੋਸਤ ਦਾ ਟੈਂਟ ਟੁੰਟ ਖਰਾਬ ਹੋਣਾ, ਉਹ ਤਾਂ ਕਹਿੰਦੇ ਹੋਣੇ ਮਹਾਰਾਜ ਮੀਂਹ ਇੱਧਰ ਨਾ ਪਾਈ, ਹੋਰ ਪਾਸੇ ਹੀ ਲੈ ਜਾ।
ਹੂੰ ਯਾਰ ਦੇਖ, ਅਸੀਂ ਥੋੜੀ ਰੋਕ ਸਕਦੇ ਹਾਂ, ਜਿਹਨੇ ਜੋ ਕਰਨਾ ਹੋਣਾ, ਠੀਕ ਨੀ?
ਹੂੰ
ਅਸੀਂ ਤਾਂ ਇੱਕ ਅਰਦਾਸ ਹੀ ਕਰ ਸਕਦੇ।
ਫੇਰ ਤੈਂ ਕਹਿਣਾ ਕੜਛੀਆਂ ਚੱਟੀਆਂ ਉੱਥੇ ਜਾ ਕੇ ਆਏ, ਕੜਾਹੀ ਚੱਟੀ ਐ।
ਮੈਂ ਕੀ ਕਹੂੰਗਾ?
ਕਿਹੜੇ ਵਾਲੇ ਨੇ ਕਹਿਣਾ ਹੈ?
ਮੈਂ ਕਹਿਣੇ ਵਾਲਾ ਬਹੁਤ ਕਹਿੰਦਾ। ਅੱਗੇ ਕਿਤੇ ਕੜਛੀ ਚੱਟਣੇ ਆ, ਹੜ੍ਹ ਆ ਗਏ ਦੇ ਜਦ ਕਿਨੇ ਕੜਛੀ ਚੱਟੀ ਨਹੀਂ ਪਿਆ ਹੋਵੇ।
ਉਹ ਯਾਰ ਕਿਹੜੇ ਵਿਆਹ ਤਾਂ ਕਿਸੇ ਦਾ। ਓਹੋ
ਹੁਣ ਯਾਰ ਇਹ ਤਾਂ ਲੋ ਇਹ ਤਾਂ ਲੋਕ ਉਹ ਬਣਾਏ ਤੱਥ, ਬਿੱਲੀ ਲੰਘ ਗਈ ਤੁਹਾਡਾ ਕੰਮ ਨਹੀਂ ਬਣਨਾ, ਤੁਹਾਡਾ ਇਹ ਨਹੀਂ ਹੋਣਾ, ਫਲਾਣਾ ਨਹੀਂ ਹੈ।
ਮਨੇ ਟੋਕਰੇ ਦਾ ਵੀ ਹੈ, ਖਾਲੀ ਟੋਕਰਾ ਮਿਲ ਜਾਵੇ ਤਾਂ ਵੀ ਹੈਗਾ।
ਬਾਈ ਯਾਰ ਲੋਕਾਂ ਦੇ ਆਪਣੇ ਆਪਣੇ ਆ, ਆਪਣੇ ਆਪਣੇ ਆ ਵਹਿਮ ਆ।
ਨਹੀਂ ਹੈਗਾ ਰਿਵਾਜ ਵੀ। ਹੂੰ
ਮੈਨੂੰ ਇੱਕ ਗੱਲ ਦਾ ਜਵਾਬ ਦੇ ਪਹਿਲਾਂ, ਜੇ ਟੋਕਰਾ ਜਾਂ ਨੰਗ ਚੱਕ ਦੇ ਬਾਅਦ ਜਵਾਕ ਹੋਈ ਵੀ ਉਹ ਜਵਾਕ ਮਾੜਾ ਏ, ਛੱਡ ਦੋ ਫਿਰ ਉਹਨੂੰ।
ਕਿਆ ਹਾਂ ਉਹ ਤਾਂ ਹੈ।
ਗੱਲਾਂ ਦੇਖੋ ਲੋਕਾਂ ਦੀਆਂ।
ਬਾਕੀ ਬਾਈ ਆ ਮਨੇ ਦੇ ਬੂਟੇ ਐ, ਇਹਦਾ ਰੇਟ ਲੱਗ ਗਿਆ ਤਾਂ ਇੱਕ ਲੱਖ ਸੱਠ ਪੈਂਹਠ ਹਜ਼ਾਰ। ਇਹ ਵੀ ਝੋਟਾ ਮੰਨਿਆ ਨਹੀਂ ਹੈਗਾ, ਕਹਿੰਦਾ ਇੱਕ ਲੱਖ ਅੱਸੀ ਹਜ਼ਾਰ ਲੈਣਾ ਏ। ਪਹਿਲਾਂ ਡੇਢ ਮੰਗੀ ਗਿਆ, ਡੇਢ ਤੇ ਸੱਠ ਕਰਾ ਲਿਆ, ਰੇਟ ਲਵਾਈ ਜਾ ਤਾਂ ਦਿੱਤੇ ਹੈ ਨਹੀਂ। ਕਹਿੰਦਾ ਹੁਣ ਸਾਲ ਖੜਾ ਕੇ ਵੇਚਣੇ ਆ।
ਇਹਨੂੰ ਕਿਉਂ ਵੇਚੀ ਹੈ ਬਾਈ? ਤੀਏ ਸਾਲ ਚ ਆ ਬਾਈ, ਚੌਥਾ ਲੱਗਿਆ ਹੁਣ, ਖੜੇ ਰਹਿਣ ਦੇ।
ਕਿੱਲੇ ਦੇ ਵੇਚਣੇ ਹੁਣ ਢਾਈ ਦੇ,
ਹੁਣ ਤਾਂ ਵੇਚਣੇ ਹੀ ਦੋ ਸਾਲ
ਦੋ ਸਾਲ ਵੇਚਣੇ ਨਹੀਂ, ਕਹਿੰਦਾ ਹੁਣ ਢਾਈ ਦੇ ਹੀ ਵੇਚਣੇ ਆ, ਲੋੜ ਨਹੀਂ ਹਲੇ।
ਜਾਨੂੰ ਉਹ ਜਾਨੂੰ ਉਹ ਰਲ ਜੂਗੇ ਨਾਲ।
ਇਕੱਠਾ ਆਉਂਗਾ ਵਿਆਹ ਵੱਲ।
ਹੂੰ
ਉਹ ਤੇਰੇ ਰੇਟ ਲਵਾ ਕੇ ਛੱਡਤਾ, ਉਹ ਕੰਮ ਹੈ।
ਰੇਟ ਲਵਾ ਕੇ ਨਹੀਂ ਛੱਡਿਆ ਬਾਈ, ਸੌਦਾ ਅਗਲਾ ਘਟਾਉਂਦਾ ਦਾ, ਠੀਕ ਹੈ।
ਹਾਂ ਹਾਂ ਮਨੇ ਮਨੇ ਅੱਜ ਪਏ ਭੋਲ ਵਿਆਹ ਏ, ਬੜਾ ਕੜਕਦਾ ਇੱਧਰ ਡੀਜੇ।
ਸਾਨੂੰ ਨਹੀਂ ਪੁੱਗਦੀ, ਅਸੀਂ ਨਹੀਂ ਯਾਰ,
ਆਹ ਬਾਈ ਅੱਜ ਕੱਲ ਮੈਂ ਇੱਕ ਦੇਖਿਆ ਏ, ਜਿਹੜੇ ਨਵੇਂ ਮੁੰਡੇ ਮਤਲਬ ਢੋਲੀ ਜੇ ਹੁੰਦੇ ਉਹੀ ਕਰਦੇ ਸਾਰੇ, ਬੈਂਡ ਬਾਜਾ ਤਾਂ ਗਿਆ ਨਾ।
ਸਾਨੂੰ ਨਹੀਂ ਪੁੱਗੀ ਬਾਈ। ਨਹੀਂ ਆਪਣੇ ਆਪਣੇ ਆ ਬਾਈ ਯਾਰ।
ਅੱਜ ਜਿਹੜਾ ਮਨੇ ਦੇ ਯਾਰੀ ਦੋਸਤੀ ਦਾ ਵਿਆਹ ਬਾਈ, ਉੱਥੇ ਵੀ ਆਹੀ ਚੱਲਣਾ ਨਾ ਮਨੇ ਢੋਲੀ ਉਹ ਹੈ, ਉਹ ਕਹਿੰਦੇ ਰੇ ਬੋਲੀਆਂ ਪਾਉਣੀਆਂ।
ਬਾਈ ਉਹਨਾਂ ਦੇ ਆਪਣੇ ਉਹਨਾਂ ਦੇ ਆਪਣੇ ਮੁੰਡੇ ਬਹੁਤ ਆ ਬੋਲੀਆਂ ਵਾਲੇ
ਹੂੰ ਬਾਈ ਭੈਰੋ ਪਿੰਡ, ਭੈਰੋ ਮਾਜਰੇ ਪਿੰਡ ਹੈ ਇੱਕ ਦੇਖਿਆ ਮੈਂ ਬਾਈ, ਅਸੀਂ ਕੱਲ ਜਾ ਕੇ ਆਏ ਆ, ਪੰਦਰਾਂ ਜਾਣੇ ਦੇ ਪੰਦਰਾਂ ਹੀ ਸਰਦਾਰ ਤੇ,
ਵੀ। ਹਾਂ ਵੀ ਯਾਰ ਉਹਨਾਂ ਦੇ ਪਿੰਡ ਦਾ ਇਹੀ ਆ ਇੱਕ ਆ ਬਸ।
ਏਕਾ ਬਹੁਤ ਹੈ।
ਤੂੰ ਦੇਖ ਲੈ ਯਾਰ, ਆਪਣੇ ਕਹਿ ਕਹਿ ਕੇ ਬੁਲਾਉਣੇ ਪੈਂਦੇ ਉਹਨਾਂ ਦਾ।
ਹਾਂ ਉਹ ਦੇਖ ਲਾ ਮੁੰਡੇ ਕਿਵੇਂ ਬੈਠੇ।
ਇੱਕ ਵਾਰੀ ਉਹਨਾਂ ਨੇ ਕੋਈ ਗਾਣਾ ਨਹੀਂ, ਉਹ ਆਏ ਵੇ ਹੁੰਦੇ ਉਹਨਾਂ ਦੇ ਆਪਣੇ ਭਾਈਚਾਰਾ ਬਹੁਤ ਵਧੀਆ ਉਹਨਾਂ ਦਾ ਯਾਰ।
ਹਾਂ ਹੂੰ ਸਹੀ ਹੈ।
ਸਾਹਮਣੇ ਬਾਈ ਜੱਗੇ ਨੂੰ ਮੌਜ ਹੋ ਗਈ, ਕਿਉਂਕਿ ਜੱਗੇ ਦੇ ਘਰ ਦੇ ਆਲੇ ਦੁਆਲੇ ਜੰਗਲ ਤਾਂ ਸਾਰੇ ਬੂਟਾ ਪੱਟ ਹੋ ਗਿਆ। ਹੁਣ ਇਹਦਾ ਘਰ ਚਾਰੇ ਪਾਸੇ ਦਿਖਣ ਲੱਗ ਗਿਆ। ਦੇਖੋ ਪਹਿਲਾਂ ਇੱਧਰ ਵੀ ਦਰਖਤ ਤੇ ਬਾਈ, ਆਹ ਸਾਈਡ ਵੀ ਤੇ ਦਰਖਤ ਦਰਖਤ ਤੇ ਹੁਣ ਲੋਡ ਹੋ ਗਿਆ।
ਖੜ ਜਾ ਸਾਲ ਦੋ ਸਾਲ ਮੈਂ ਲੁਕੋ ਦੇਣੇ, ਮੈਂ ਲਾਉਣਾ ਜੰਗਲ ਹੁਣ ਉਧਰ ਨੂੰ।
ਕਦੇ ਲਾ ਲਾ ਕੋਈ ਨਹੀਂ, ਜੰਗਲ ਤੂੰ ਲਾ ਲੈ ਯਾਰ, ਦਬਦਾ ਕਿਤੇ ਜੰਗਲ।
ਯਾਰ ਉਹ ਤਾਂ ਦਿਖੀ ਜਾਣੇ ਘਰ ਕੋਲ।
ਮਨੇ ਚੱਲ ਚੱਲੀਏ, ਕਣੀ ਆ ਗਿਆ। ਫੱਤੇ ਨੂੰ ਫੋਨ ਮਾਰਦੇ ਕਿ ਰੇੜਾ ਲੈ ਕੇ ਆਇਆ, ਚੱਕ ਲਈ ਆ।
ਨਹੀਂ ਨਹੀਂ, ਇਹ ਤਾਂ ਫਿਰ ਇਹ ਤਾਂ ਐਡਵਾਂਸ ਕੰਮ ਹੈ।
ਹਾਂ ਅੱਛਾ ਅੱਜ ਦੇ ਹੈਗੇ ਆ।
ਅੱਜ ਤੇਰੇ ਸਾਹਮਣੇ ਰੇੜਾ ਭਰ ਕੇ ਛੱਡ ਕੇ ਨਾ ਆਇਆ।
ਚਲੋ ਬਾਈ ਓਕੇ ਆ।
ਇਹ ਐਂ ਆ ਵੀ ਔਖਾ ਨਹੀਂ ਹੋਊਗਾ ਪਿੱਛੇ ਨੂੰ।
ਪਿੱਛੇ ਤੇ ਵਿਆਹ ਵਾਲੇ ਦਿਨ
ਵਿਆਹ ਵਾਲੇ ਦਿਨ ਹੋ ਗਏ, ਚੱਲ ਵੜ ਜਾਣਾ।
ਮਨੇ ਯਾਰ ਠੰਡ ਲੱਗਣ ਲੱਗ ਗਈ ਵੀਰੇ।
ਮੈਂ ਤਾਂ
ਲਓ ਜੀ ਬਾਈ ਕੰਮ ਹੋ ਗਿਆ ਖਰਾਬ, ਉਹੀ ਮੀਂਹ ਵਾਲਾ ਕੰਮ ਜਾਰੀ ਹੈ, ਕਿਣੀਆਂ ਚੱਲ ਪਈਆਂ। ਆ ਪਈ ਆ ਮਨੇ ਦੀ ਜਾਕਟ, ਆ ਦੇਖੋ। ਮਨੇ ਨੂੰ ਆਇਆ ਪਿਆ ਫੋਨ, ਮੈਂ ਕਿਹਾ ਫੋਨ ਫੋਨ ਜੇ ਆਪਣੇ ਬਾਹਰ ਮੈਂ ਕਰ ਲਈ, ਜੇ ਜ਼ਿਆਦਾ ਵੱਧ ਗਿਆ ਫੇਰ ਨਹੀਂ ਨਾ ਵੱਢ ਹੋਣੇ ਆ, ਫੇਰ ਭੱਜਣਾ ਹੀ ਪੈਣਾ ਏ।
ਠੀਕ ਨੀ ਤੇ ਉਹ ਮੈਨੂੰ ਹੈ
ਮਿੱਠੀਆਂ ਮਿੱਠੀਆਂ ਕਿਣੀਆਂ ਜਾਂ ਬਾਈ ਚੱਲ ਪਈਆਂ।
ਬਾਈ, ਮੈਂ ਤਾਂ ਚੱਲਿਆ ਹੁਣ ਸ਼ਾਮ ਨੂੰ ਕਿਆ ਕਰਨਾ
ਬਹੁਤ ਜਣੇ ਨੇ ਬਾਈ ਪਾਣੀ ਵੀ ਨੀ ਲਾਇਆ। ਚਲੋ ਜੇ ਪੈਣਾ ਥੋੜਾ ਬਹੁਤਾ ਪੈ ਜਾਵੇ ਕੋਈ ਚੱਕਰ ਨਹੀਂ, ਜ਼ਿਆਦਾ ਨਾ ਪਵੇ ਬਾਈ, ਜ਼ਿਆਦਾ ਦੇ ਨੁਕਸਾਨ ਆ ਫਿਰ।
ਆ? ਮੈਂ ਤਾਂ ਕੱਖ ਵੱਢ ਰਿਹਾ।
ਮੀਂਹ ਤੇ ਬਾਅਦ ਮਾ ਹਵਾ ਨਾ ਚੱਲੇ ਫੇਰ ਕੋਈ ਚੱਕਰ ਨਹੀਂ। ਜੇ ਹਵਾ ਚੱਲ ਗਈ ਬਾਈ ਕਣਕਾਂ 'ਚ ਹੁਣ ਤੁਹਾਨੂੰ ਪਤਾ ਬੱਲਾਂ ਆਈਆਂ ਪਏ, ਵਜਨ ਹੈ, ਲੰਬੀ ਪੈਣੀ ਆ ਫਿਰ। ਮਨੇ ਬਾਈ ਮੀਂਹ ਤਿਆਰੀ ਚੱਲ ਪਿਆ, ਫਟਾਫਟ ਦੇਰੇ ਗੇੜਾ ਚੱਲੀਏ ਫਿਰ। ਮਨੇ ਯਾਰ ਔਖਾ ਹੋ ਜਾਣਾ ਜਿਹਦਾ ਵਿਆਹ ਯਾਰ।
ਨਹੀਂ ਹੁੰਦਾ।
ਹਾਂ ਪਕੌੜੇ ਹੀ ਖਾਣੇ, ਹਲਵਾਈਆਂ ਕੋ ਬਹਿ ਕੇ ਖਾ ਲੈਣੇ।
ਹੂੰ
ਨਹੀਂ ਪਕੌੜੇ ਹੀ ਖਾਣੇ ਆ, ਹਲਵਾਈਆਂ ਕੋ ਬਹਿ ਕੇ ਖਾ ਲੈਣੇ, ਕੋਈ ਚੱਕਰ ਨਹੀਂ ਹੈਗਾ। ਉਹ ਲੇਬਰ ਲੱਗੀ ਵੀ ਨਾ ਗੰਨਾ ਕੱਢਣ ਇੱਧਰ। ਬਾਕੀ ਬਾਈ ਮਨਾ ਕਹਿੰਦਾ ਮੈਂ ਵੀ ਗੰਨਾ ਐਤਕੀ ਲਾਉਣੇ ਦੋ ਪਿਆਰੇ ਲਾਉਣੇ।
ਦੋ ਕਿਆਰੇ ਨਹੀਂ ਲੱਗਣੇ ਬਾਈ, ਇਹ ਤਾਂ ਬੀਜ ਤਿਆਰ ਹੋਣਾ।
ਹਾਂ ਹਾਂ
ਉਹ ਗਿੱਲਾ ਉਹੀ ਲੱਗਣਾ ਹੁਣ ਗਾਹ ਨੂੰ।
ਗਾਂ ਨੂੰ ਕੀਲਾ ਠੋਕਣਾ ਹੈ।
ਹਾਂ, ਅੱਧਾ ਅਠਾਸੀ, ਅੱਧਾ ਅਠਾਸੀ।
ਹਾਂ ਕਰਦਾ ਨਹੀਂ ਬੰਦਾ ਇਹ ਬਾਈ, ਉਹਨਾਂ ਕੇ ਸਲਾਹ ਕਰਦਾ ਇਹ ਜਿਹੜੇ ਟਾਲਪਰ ਵਾਲੇ ਆ ਵੀ ਤੁਹਾਡੇ ਬਾਈ ਗਏ ਨਾ ਤੁਸੀਂ ਲੱਦ ਕੇ ਲੈ ਕੇ ਜਾਣਾ ਗੱਡੀ 'ਚ। ਉਹ ਕਹਿੰਦੇ ਲਾ ਕੋਈ ਚੱਕਰ ਨਹੀਂ ਹੈਗਾ। ਲਓ ਜੀ ਬਾਈ ਅੱਠੋ ਅੱਠ ਕੰਮ ਚੱਲਦਾ ਕਹਿੰਦੇ ਮੁੰਡਿਆਂ ਦਾ। ਮਨ ਕਿਆ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ, ਵਧੀਆ ਜੀ, ਤੁਸੀਂ ਸੁਣਾਓ ਵੀਰ ਜੀ।
ਵਧੀਆ ਹੀ ਚਾਹੀਦਾ ਬਾਈ। ਆ ਬੰਦੇ ਦੀ ਡੈਂਟਿੰਗ ਮੈਂਟਿੰਗ ਕਰ ਦੋ ਬਾਅਦ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਮਨੇ ਕਿੰਨਾ ਟਾਈਮ ਲੱਗ ਗਿਆ ਬਾਈ? ਘੰਟਾ ਇਹਨੂੰ।
ਬਾਈ ਪੁੱਛ ਪੁੱਛ ਲਾ ਬਈ।
ਇਹਨਾਂ ਦੀ ਇੱਕ ਡਰਾਇਰ ਖਰਾਬ ਹੋ ਗਈ, ਪਤਾ ਨਹੀਂ ਮਨੇ ਨੇ ਸਵਾਰਤੀ ਆ ਕਿ ਪਤਾ ਨਹੀਂ ਨਹੀਂ। ਵੀਹ ਕੁ ਮਿੰਟ ਲਾਏ। ਹੋ ਗਈ ਬਾਲ ਬਾਈ ਠੀਕ ਆ?
ਐਲੀਮੈਂਟ ਖਰਾਬ, ਐਲੀਮੈਂਟ ਖਰਾਬ ਹੈ।
ਹਾਂ ਫੇਲ ਆ, ਫੇਲ ਆ ਕਾਰੀਗਰ ਕਿਹੜਾ ਹੋਈ ਨਹੀਂ।
ਇਹਨਾਂ ਦਾ ਪੀਡੀਐਫ ਵਾਂਗ ਪੈਕ ਕਰਤੀ ਆ।
ਹਾਂ ਆ
ਆਹ ਮੁੰਡਾ ਛੇ ਮਹੀਨੇ ਬਾਅਦ ਵਾਲ ਕਟਾਉਣ ਲੱਗਿਆ ਵੀਰ।
ਬੱਲੇ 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 ਬੱਲੇ, ਇੰਨੇ ਵਾਲ
ਬਹੁਤ ਵਾਲ ਆ ਵੀਰ।
ਜੂਆ ਤਾਂ ਨਹੀਂ ਪੈ ਗਏ ਬਾਈ?
ਵੀਰੇ ਲੱਗਦੀ ਆ ਮੈਨੂੰ ਵਿੱਚ ਵਿੱਚ ਮੜੀ ਜਿਹੀ ਆ ਲੱਗਦੀ ਆ ਵੀਰੇ ਮੈਨੂੰ।
ਹੈਗੀ ਆ ਮਨੇ ਦੇ ਜੂਆ ਤਾਂ ਨਹੀਂ ਪੈ ਗਈ ਆ ਬਾਈ?
ਬਹੁਤ ਆ ਬਈ,
ਘਰ ਤੇ ਡੇਲੀ ਪੈਸੇ ਲੈ ਕੇ ਆਉਂਦੇ ਨੇ, ਡੈਡੀ ਕਹਿੰਦਾ ਮੇਰੇ ਕੋਲ ਆ ਕੇ,
ਨਹੀਂ ਬਹੁਤ ਹੈ।
ਹਾਂ ਉਹ ਤੁਹਾਡੀ ਹੈਗੀ ਆ।
ਕਹਿੰਦਾ ਬਾਈ ਰੋਜ਼ ਸਮੋਸੇ ਖਾ ਕੇ ਲੰਘ ਜਾਂਦਾ।
ਇਹ ਬਾਈ ਸਾਡੇ ਪਿੰਡ ਦੁਕਾਨ ਪੈ ਜਾਂਦੀ ਬਾਈ, ਇੱਥੇ ਹੀ ਆਉਂਦੇ ਹੁਣ ਸਾਰੇ ਮੁੰਡੇ।
ਸਾਡੀ ਜ਼ਿੰਦਗੀ ਜਾਂਦੀ।
ਲੈ ਬਾਈ ਗਾਣੇ ਵੀ ਲੱਗੇ ਕਹਿੰਦੇ।
ਲੋ ਜੀ ਬਾਈ, ਪੰਮੂ ਖਾਣ ਲੱਗੇ ਤੇ ਸੰਤਰਾ, ਪਤਾ ਨਹੀਂ ਕਿਹੇ ਜਿਹੇ ਤਰੀਕੇ ਕਿਆ ਹੋ ਗਿਆ, ਫੁੱਟ ਗਿਆ, ਕਿੱਕਣਾ ਕਰ ਗਿਆ ਸੰਤਰੇ ਦਾ, ਪਤਾ ਨਹੀਂ ਕਿਆ ਹੋਣਾ। ਤਾਂ ਇਹ ਉੱਪਰ ਮੂੰਹ ਜਾ ਕੇ ਦੱਸ ਗਿਆ ਹੋਇਆ। ਕਿਆ ਹੋ ਗਿਆ? ਉਂਗਲੀ ਬਿਠਾਈ ਇਹ ਕਿਆ ਹੋ ਗਿਆ?
ਸੰਤਰਾ ਖਾਂਦਾ ਤਾਂ ਥੱਲੇ ਗਿਰਦਾ।
ਫੁੱਟ ਗਿਆ। ਇਧਰ ਨੂੰ ਦੱਸ ਓਏ, ਮੈਂ ਕਿਆ ਕਹਿੰਦਾ, ਕਿੱਕਣਾ ਫੁੱਟਿਆ ਆਪੇ ਕਿ ਥੱਲੇ ਗਿਰ ਗਿਆ
ਨਹੀਂ ਜੀ।
ਹੈ?
ਉਹ ਗਿਰ ਗਿਆ ਉਰੇ ਏਦਾਂ।
ਥੱਲੇ ਗਿਰ ਗਿਆ। ਇੱਕ ਕੰਧ ਕੇ ਮਾਰਿਆ ਭਗਾ ਕੇ।
ਹਾਂ, ਏਦਾਂ।
ਆਏ ਨਾ ਕਰੇ ਕਰੋ।
ਨਹੀਂ, ਕੰਧ ਕੇ ਨਹੀਂ ਮਾਰੇ, ਸੋ ਰਹੇ ਆ।
ਹਾਂ, ਫੇਰ ਠੀਕ ਆ। ਡੰਡੇ ਲੈ ਲੈ ਇੱਧਰ ਕਿਵੇਂ ਲਾਏ ਲੈ ਇਹਨਾਂ ਚ ਪੁੱਠੇ ਕੰਮ ਕਰੂੰਗੇ ਸਾਰੇ। ਚੱਜ ਦਾ ਕੰਮ ਹੈਗਾ ਕੋਈ?
ਟਿਊਸ਼ਨ ਚੱਲੇ ਆ ਬਸ ਅਸੀਂ, ਪੰਜ ਮਿੰਟ ਰਹਿ ਗਏ।
ਆਹ ਉਹਦੇ ਕਿਆ ਕਰਦਾ ਜਸ਼ਨ, ਉਹ ਗੇਰ ਕਿਆ ਤੇ ਫੜ ਕੇ ਗੰਦਾ। ਚੰਗੀ ਤਰ੍ਹਾਂ ਝਾੜੂ ਦੂਆ ਲਿਆ ਚੱਕ ਕੇ, ਚੰਗੀ ਤਰ੍ਹਾਂ ਮਾਰ।